ਵਿਕਸਿਤ ਭਾਰਤ ਸੰਕਲਪ ਯਾਤਰਾ ਵੈਨ ਮੁਹਾਲੀ ਸ਼ਹਿਰ ਦੇ ਫੇਜ਼ 4 ਦੇ ਬਾਜ਼ਾਰ ਵਿੱਚ ਪੁੱਜੀ ਕੋਲਾ ਅਤੇ ਖਾਣ ਮੰਤਰਾਲੇ ਚ ਜੁਆਇੰਟ ਸਕੱਤਰ ਅਤੇ ਮਾਲੀ ਸਲਾਹਕਾਰ ਨਰੂਪਮਾ ਕੋਟਰੂ ਨੇ ਇਸ ਯਾਤਰਾ ਦੌਰਾਨ ਲਗਾਏ ਗਏ ਵੱਖ-ਵੱਖਰੇ ਸਟਾਲਾਂ ਦਾ ਦੌਰਾ ਕੀਤਾ ਇਸ ਦੌਰਾਨ ਉਹਨਾਂ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਬਾਰੇ ਹਾਜ਼ਰ ਲੋਕਾਂ ਨਾਲ ਜਾਣਕਾਰੀ ਸਾਂਝੀ ਕੀਤੀ ਨਰੂਪਮਾ ਕੋਟਰੂ ਵਿਕਸਿਤ ਭਾਰਤ ਸੰਕਲਪ ਯਾਤਰਾ ਲਈ ਜ਼ਿਲ੍ਹਾ ਮੁਹਾਲੀ ਅਤੇ ਪਟਿਆਲਾ ਦੇ ਇੰਚਾਰਜ ਨੇ ਜਾਗਰੂਕਤਾ ਵੈਨ ਵੱਲੋਂ LCD ਸਕਰੀਨ ਦੀ ਮਦਦ ਨਾਲ ਕੇਂਦਰੀ ਯੋਜਨਾਵਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਵਕਫ ਵਕਫ ਵਿਭਾਗਾਂ ਵੱਲੋਂ ਲਗਾਏ ਗਏ ਸਟਾਲਾਂ ਦੌਰਾਨ ਹਾਜ਼ਰ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਇਸ ਦੌਰਾਨ ਯੋਗ ਪਾਤਰੀਆਂ ਦੇ ਆਯੂਸ਼ਮਾਨ ਕਾਰਡ ਵੀ ਬਣਾਈ ਗਏ ਪੀਜੀਆਈ ਚੰਡੀਗੜ੍ਹ ਤੋਂ ਆਈ ਮੈਡੀਕਲ ਟੀਮ ਨੇ ਲੋੜਵੰਦਾਂ ਦੀ ਜਾਂਚ ਕੀਤੀ ਅਤੇ ਮੁਫਤ ਸਲਾਹਤ ਤੇ ਦਵਾਈ ਵੀ ਵੰਡ ਕੀਤੀਆਂ ਮੁੱਖ ਮਹਿਮਾਨ ਨਰੂਪਮਾ ਕੋਟਰੂ ਨੇ ਆਪ ਮੌਕੇ ਤੇ ਬੀਪੀ ਦੀ ਜਾਂਚ ਕਰਵਾਈ ਇਸ ਮੌਕੇ ਹਾਜ਼ਰ ਲੋਕਾਂ ਨੇ ਸ਼ੂਗਰ ਬੀਪੀ ਅਤੇ ਹੋਰ ਬਿਮਾਰੀਆਂ ਨਾਲ ਸੰਬੰਧਿਤ ਟੈਸਟ ਵੀ ਕੀਤੇ ਗਏ ਮਗਰੋਂ ਕੇਂਦਰੀ ਜੁਆਇੰਟ ਸਕੱਤਰ ਨਰੂਪਮਾ ਕੋਟਰੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਿਕਸਿਤ ਭਾਰਤ ਸੰਕਲਪ ਯਾਤਰਾ ਸ਼ੁਰੂ ਕਰਕੇ ਸਮਾਜ ਲਈ ਬਹੁਤ ਹੀ ਸ਼ਲਾਘਾਯੋਗ ਸੇਵਾ ਕੀਤੀ ਹੈ ਉਹਨਾਂ ਕਿਹਾ ਕਿ ਇਹ ਯਾਤਰਾ ਲੋੜਵੰਦਾਂ ਅਤੇ ਯੋਗ ਪਾਤਰੀਆਂ ਲਈ ਇੱਕ ਵਰਦਾਨ ਹੈ ਕਿਉਂਕਿ ਕਿਸੇ ਕਾਰਨ ਜਿਹੜੇ ਲੋਕ ਕੇਂਦਰੀ ਯੋਜਨਾਵਾਂ ਦਾ ਲਾਭ ਲੈਣ ਤੋਂ ਵਾਂਝੇ ਪਿੱਛੇ ਰਹਿ ਗਏ ਸਨ ਉਹਨਾਂ ਤੱਕ ਪਹੁੰਚ ਯਕੀਨੀ ਬਣਾ ਕੇ ਕੇਂਦਰੀ ਯੋਜਨਾਵਾਂ ਦੇ ਘੇਰੇ 'ਚ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ ਆਪ ਸਭ ਜਾਣਦੇ ਹਨ ਕਿ भारत संकल्प यात्रा का उद्देश्य ये था हमारे प्रधानमंत्री जी की एक सोच थी कि हर स्कीम हर घर तक हर आखिरी इंसान तक पहुँचे और इसमें मुझे लगता है हम काफ़ी हद तक कामयाब हो चुके हैं आज मोहाली में पढ़े हैं फेज सिक्स में और कल हमारी बहुत अच्छी शुरुआत हो गई ये फेज चार और पाँच में हम कवर कर रहे हैं ਮੇਰੀ ਕਹਾਣੀ ਮੇਰੀ ਜ਼ੁਬਾਨੀ ਸਰਲੇਖ ਹੇਠ ਸਵੈ ਨਿਧੀ ਦੇ ਲਾਭਪਾਤਰੀ ਮੁਹੰਮਦ ਕੁਰੈਸ਼ ਆਲਮ ਨੇ ਬਿਨਾਂ ਕਿਸੇ ਗਾਰੰਟੀ ਤੋਂ 10000 ਦਾ ਕਰਜ਼ਾ ਮਿਲਣ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਉਹਨਾਂ ਦੱਸਿਆ ਕਿ ਉਹ ਖਾਣ ਪੀਣ ਦੀ ਰੇੜੀ ਲਗਾਉਂਦਾ ਹੈ ਅਤੇ ਹੁਣ ਉਹ ਪਿਛਲਾ ਕਰਜ਼ਾ ਮੋੜ ਕੇ 20000 ਰੁਪਏ ਦਾ ਕਰਜ਼ਾ ਲੈਣ ਦੇ ਯੋਗ ਹੈ ਸਵੈ ਨਿਧੀ ਯੋਜਨਾ ਜੋ ਹੈ ਕਿ ਉਸ ਉਸਕੇ ਤਾਂ 10000 ਰੁਪਏ ਹਮੇ ਲੋਨ ਮਿਲਾ ਥਾ ਜਿਸ ਸੇ ਹਮ ਆਪਣੇ ਰੋਜ਼ਗਾਰ ਕੋ ਆਗੇ ਵਧਾਇਆ ਇਹ ਜੋ ਹੈ ਕਿ ਬਹੁਤ ਅੱਛਾ ਜੋ ਹੈ ਕਿ ਉਹਨਾਂ ਨੇ ये योजना जो है कि प्रधानमंत्री जी ने चलाया हम गरीबों के लिए बहुत ही अच्छी चीज है ये ਮੋਹਾਲੀ ਦੀ ਰਾਜ ਰਾਣੀ ਅਤੇ ਰਮਨ ਕੁਮਾਰ ਨੇ ਆਯੁਸ਼ਮਾਨ ਬੀਮਾ ਕਾਰਡ ਤਹਿਤ ਮਿਲੇ ਲਾਭ ਲਈ ਮੋਦੀ ਸਰਕਾਰ ਦਾ ਧੰਨਵਾਦ ਕੀਤਾ कार्ड बनया हुआ है जी, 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 जी। ने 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 ने। 5 लाख का ਤੇ ਬਾਈ ਦੇਵੇ ਮੇਰੇ ਕੋਲ ਪੈਸੇ ਨਹੀਂ ਆ ਤਾਂ ਮੇਰਾ ਮੁਫਤ ਇਲਾਜ ਹੋ ਸਕਦਾ ਵਾ ਮੇਰਾ ਮੋਦੀ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਉਪਰ ਅਲਾ ਕੀਤਾ ਹੋਇਆ ਹੈ ਮੋਦੀ ਜੀ ਨੇ ਥੈਂਕ ਯੂ ਮੋਦੀ ਜੀ ਸਰਟਨ ਗਵਰਨਮੈਂਟ ਦਾ ਮੈਂ ਬਹੁਤ ਧੰਨਵਾਦ ਕਰਨਾ ਅਜੇ ਫਿਰ ਕਾਰਡ ਬਣ ਰਿਹਾ ਹੈ ਮੇਰਾ ਬਣ ਰਿਹਾ ਹੈ ਜੋ ਵੀ ਸਰਕਾਰੀ ਦਾ ਫਾਇਦਾ ਹੋ ਸਕਦਾ ਸਾਰੇ ਫਾਇਦੇ ਨੂੰ ਮਿਲੂਗਾ 5 ਲੱਖ ਤੱਕ ਦਾ ਸੇਫਟ ਬੀਮਾ ਮਿਲੇਗਾ ਸਰਕਾਰ ਨੂੰ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਮੋਦੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ